ਦੋਸਤੋ, ਮੈਂ ਦੋ ਛੋਟੀਆਂ ਜਿਹੀਆਂ ਗੱਲਾਂ ਕਰਨੀਆਂ ਚਾਹੂੰਗਾ। ਵਰੁਣ ਜਿੰਦਲ ਜੀ ਦੇ ਨਾਲ ਮੇਰੀ ਗੱਲ ਹੋ ਰਹੀ ਸੀ, ਉਹਨਾਂ ਨੇ ਦੱਸਿਆ, ਕਹਿੰਦੇ 11 ਸਾਲ ਤੋਂ ਇਹ ਉਪਰਾਲਾ ਕਰ ਰਹੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਉਪਰਾਲਾ ਹੈ ਰਾਮਲੀਲਾ ਦਾ, ਇਹਨੂੰ ਸਮਝਣਾ ਕਿਉਂ ਜ਼ਰੂਰੀ ਹੈ ਸਾਡੇ ਵਾਸਤੇ। ਰਾਮਲੀਲਾ, ਲੀਲਾ ਕਿਸ ਨੂੰ ਕਹਿੰਦੇ ਆ? ਇਹ ਕੋਈ ਮਨੋਰੰਜਨ ਨਹੀਂ ਹੈ, ਇਹ ਕੋਈ ਕਿਸੇ ਤਰ੍ਹਾਂ ਦਾ ਮਜ਼ਾਕ ਨਹੀਂ ਹੈ। ਲੀਲਾ ਦਾ ਭਾਵ ਕੀ ਹੁੰਦਾ ਹੈ? ਕਿਰਿਆ, ਅੰਦਾਜ਼, ਸ਼ੈਲੀ, ਜਾਂ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਸੰਤ ਮਹਾਂਪੁਰਖ ਨੇ ਆਪਣੀ ਮੌਜ 'ਚ ਕੰਮ ਕਰਤਾ, ਉਹਨੂੰ ਅਸੀਂ ਕਹਿੰਦੇ ਹਾਂ ਲੀਲਾ। ਇੱਥੇ ਅਸੀਂ ਸਿੱਖਣ ਆਉਂਦੇ ਹਾਂ ਕਿ ਰਾਮ ਜੀ ਦੀ ਲੀਲਾ ਕੀ ਹੈ, ਰਾਮ ਜੀ ਨੇ ਕਰਿਆ ਕੀ ਹੈ, ਰਾਮ ਜੀ ਨੇ ਸਿਖਾਇਆ ਕੀ ਹੈ। ਅਗਰ ਅਸੀਂ ਰਮਾਇਣ ਤੇ ਮਹਾਭਾਰਤ 'ਚ ਫਰਕ ਦੇਖੀਏ ਤਾਂ ਰਮਾਇਣ ਸਾਨੂੰ ਸਿਰਫ ਔਰ ਸਿਰਫ ਤਿਆਗ ਸਿਖਾਉਂਦੀ ਹੈ। ਹਰ ਪਾਸੇ ਤਿਆਗ ਹੀ ਤਿਆਗ ਹੈ। ਜੇ ਤੁਸੀਂ ਅਸੁਰਾਂ ਦੀ ਵੀ ਗੱਲ ਕਰਦੇ ਹੋ, ਰਾਵਣ ਦੀ ਵੀ ਗੱਲ ਕਰਦੇ ਹੋ, ਉਹਦੇ ਵਿੱਚ ਵੀ ਭਾਈ ਆਪਣੇ ਭਾਈ ਵਾਸਤੇ ਤਿਆਗ ਕਰ ਰਹੇ ਨੇ। ਜੇ ਤੁਸੀਂ ਰਾਮ ਜੀ ਦੀ ਗੱਲ ਕਰਦੇ ਹੋ, ਭਰਤ ਜੀ ਦੀ ਗੱਲ ਕਰਦੇ ਹੋ ਜਾਂ ਲਕਸ਼ਮਣ ਜੀ ਦੀ ਗੱਲ ਕਰਦੇ ਹੋ, ਉਹ ਵੀ ਤਿਆਗ ਕਰ ਰਹੇ ਨੇ। ਅਸੀਂ ਇੱਥੋਂ ਸਿੱਖ ਕੇ ਜਾਣਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਇੱਕ ਵਾਰ ਵਰੁਣ ਜਿੰਦਲ ਜੀ ਕਰਕੇ ਜ਼ੋਰਦਾਰ ਤਾੜੀਆਂ ਵਜਾਈਆਂ ਜਾਣ, ਕਿਉਂਕਿ ਕਾਰਨ ਕੀ ਹੈ, ਕਹਿਣਾ ਬਹੁਤ ਸੌਖਾ ਹੁੰਦਾ ਹੈ ਕਿ ਪੈਸਾ ਸਾਰਿਆਂ ਨੇ ਇਕੱਠਾ ਕਰਕੇ ਦਿੱਤਾ ਹੈ, ਪਰ ਦੋਸਤੋ, ਪੈਸਾ ਇਕੱਠਾ ਕਰਨਾ ਸਭ ਤੋਂ ਔਖਾ ਹੈ। ਆਪਣਾ ਮਨ ਮਾਰਨਾ ਪੈਂਦਾ ਕਿਸੇ ਦੇ ਅੱਗੇ ਹੱਥ ਅੱਡਣ ਵਾਸਤੇ ਕਿ ਅਸੀਂ ਕੋਈ ਕੰਮ ਕਰਨਾ ਹੈ। ਔਰ ਇਹ ਇੱਕ ਹਨੂਮਾਨ ਜੀ ਵਰਗੀ ਉਹ ਭਗਤੀ ਹੈ, ਜਿਵੇਂ ਉਹਨਾਂ ਨੇ ਰਾਮ ਜੀ ਦੀ ਭਗਤੀ ਕੀਤੀ ਸੀ, ਇਹ ਇਸ ਮੰਚ ਦੀ ਭਗਤੀ ਕਰ ਰਹੇ ਨੇ, ਇਸ ਮੰਚ ਦਾ ਸੰਚਾਲਨ ਕਰ ਰਹੇ ਨੇ। ਇਸ ਕਰਕੇ ਮੇਰਾ ਦਿਲੋਂ ਇਹਨਾਂ ਵਾਸਤੇ ਬਹੁਤ ਪ੍ਰੇਮ ਹੈ। ਔਰ ਦੂਸਰੀ ਮੈਂ ਇੱਕ ਗੱਲ ਕਹਿਣ ਲੱਗਿਆ, ਜਿਹੜੀ ਆਪਾਂ ਤਿਆਗ ਦੀ ਗੱਲ ਕਰਦੇ ਆ, ਆਪਾਂ ਆਮ ਤੌਰ ਤੇ ਕੀ ਗੱਲਾਂ ਕਰਦੇ ਆ ਕਿ ਜ਼ਿਆਦਾ ਕੰਮਕਾਰ ਨਹੀਂ ਕਰਨੇ ਚਾਹੀਦੇ, ਦੁਨੀਆ ਤੋਂ ਲੈ ਕੇ ਕੀ ਜਾਣਾ ਹੈ। ਦੋਸਤੋ, ਜੇ ਇਹ ਭਾਵਨਾ ਰਤਨ ਟਾਟਾ ਜੀ ਨੇ ਰੱਖੀ ਹੁੰਦੀ ਨਾ ਕਿ ਦੁਨੀਆ ਤੋਂ ਲੈ ਕੇ ਕੁਝ ਨਹੀਂ ਜਾਣਾ, ਤਾਂ ਉਹਨਾਂ ਨੇ ਵੀ ਕਦੀ ਅਰਬਾਂ ਦਾ ਕਾਰੋਬਾਰ ਨਹੀਂ ਕਰਨਾ ਸੀ। ਮੈਂ ਆਪ ਫਿਲਾਸਫਰ ਬੰਦਾ, ਮੇਰੀ ਆਪਣੀ ਇੱਕ ਫਿਲਾਸਫੀ ਹੈ ਕਿ ਅਸੀਂ ਦੁਨੀਆ ਤੋਂ ਤਾਂ ਕੁਝ ਨਹੀਂ ਲੈ ਕੇ ਜਾਣਾ, ਪਰ ਅਸੀਂ ਦੁਨੀਆ ਨੂੰ ਦੇ ਕੇ ਬਹੁਤ ਕੁਝ ਜਾ ਸਕਦੇ ਹਾਂ। ਲੈ ਕੇ ਜਾਣ ਵਾਸਤੇ ਕੰਮ ਨਾ ਕਰਿਆ ਕਰੋ, ਦੇ ਕੇ ਜਾਣ ਵਾਸਤੇ ਕੰਮ ਕਰਿਆ ਕਰੋ ਕਿ ਅਸੀਂ ਇਸ ਦੁਨੀਆ 'ਚ ਆਏ ਹਾਂ, ਵੱਧ ਤੋਂ ਵੱਧ ਦੇ ਕੇ ਜਾਈਏ। ਕੀ ਨਹੀਂ ਦਿੱਤਾ ਜਾ ਸਕਦਾ? ਛੱਡ ਦਿਓ ਪੈਸੇ ਨੂੰ, ਛੱਡ ਦਿਓ ਭੋਜਨ ਨੂੰ, ਛੱਡ ਦਿਓ ਪਾਣੀ ਨੂੰ, ਹਰ ਚੀਜ਼ ਨੂੰ ਛੱਡ ਦਿਓ। ਅਗਰ ਬੰਦਾ ਦੇਣ ਤੇ ਆ ਜੇ, ਸਰੀਰ ਦੇ ਵਿੱਚੋਂ ਖੂਨ ਵੀ ਦਿੱਤਾ ਜਾ ਸਕਦਾ ਹੈ, ਕੋਈ ਪੈਸਾ ਨਹੀਂ ਲੱਗਦਾ। ਵਾਲ ਵੀ ਦਿੱਤੇ ਜਾ ਸਕਦੇ ਆ, ਮੈਂ ਵਧਾ ਰਿਹਾ, ਮੈਂ ਕੈਂਸਰ ਪੇਸ਼ੈਂਟ ਨੂੰ ਵਾਲ ਦੇ ਰਿਹਾ, ਇਹ ਵੀ ਦਿੱਤੇ ਜਾ ਸਕਦੇ ਨੇ। ਮਰਨ ਉਪਰੰਤ ਆਪਣੀਆਂ ਅੱਖਾਂ ਦੇ ਦਿਓ, ਆਪਣੇ ਅੰਗ ਦੇ ਦਿਓ, ਹੋਰ ਨਹੀਂ ਦੇ ਸਕਦੇ ਤਾਂ ਕਿਸੇ ਨੂੰ ਆਪਣੇ ਚੰਗੇ ਵਿਚਾਰ ਹੀ ਦੇ ਦਿਓ।
ਆਰਵ ਕਾਲੜਾ ਦੇ ਨਾਂ ਦਾ ਕੋਈ ਬੱਚਾ ਥੋੜ੍ਹਾ ਜਿਹਾ ਮਿਸ ਹੋ ਗਿਆ, ਉਹਨਾਂ ਦੇ
ਇੱਕ ਜ਼ਰੂਰੀ ਸੂਚਨਾ ਹੈ ਜੀ ਪ੍ਰਬੰਧਕਾਂ ਵੱਲੋਂ, ਇੱਕ ਕੋਈ ਬੱਚਾ ਗੁਆਚ ਗਿਆ, ਆਰਵ ਕਾਲੜਾ ਨਾਮ ਦਾ, ਆਰਵ ਕਾਲੜਾ। ਜੇ ਉਹ ਬੱਚਾ ਕਿਤੇ ਵੀ ਮੇਰੀ ਆਵਾਜ਼ ਸੁਣ ਰਿਹਾ ਹੈ ਤਾਂ ਕਿਰਪਾ ਕਰਕੇ ਇੱਕ ਵਾਰ ਅੱਗੇ ਆ ਜਾਓ। ਤੁਸੀਂ ਬੋਲੋ।
ਆਰਵ ਕਾਲੜਾ, ਸਾਰੇ ਟੀਮ ਮੈਂਬਰਾਂ ਨੂੰ ਬੇਨਤੀ ਹੈ, ਕਿਰਪਾ ਸਹਾਇਤਾ ਕਰਨ। ਮਿਲ ਗਿਆ ਜੀ, ਜ਼ੋਰਦਾਰ ਤਾਲੀਆਂ। ਪ੍ਰਭੂ ਸ਼੍ਰੀ ਰਾਮ ਦੀ ਇੱਛਾ ਨਾਲ ਕਦੇ ਵੀ ਕੁਝ ਵੀ ਗਲਤ ਨਹੀਂ ਹੋ ਸਕਦਾ। ਆਪਣੇ ਆਪਣੇ ਹਰ ਸਮਾਨ ਦਾ ਧਿਆਨ ਵੀ ਰੱਖੋ। ਜੈ ਸ਼੍ਰੀ ਰਾਮ।
ਤੇ ਸਾਰੇ ਸਤਿਕਾਰਯੋਗ, ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਸੀ ਕਿ ਅਗਰ ਅਸੀਂ ਇੱਥੇ ਹਫਤਾ 10 ਦਿਨ ਅਸੀਂ ਇਸ ਮੰਚ ਤੇ ਆਉਂਦੇ ਹਾਂ, ਹਰ ਰੋਜ਼ ਇੱਕ ਨਵੀਂ ਉਦਾਹਰਣ, ਇੱਕ ਨਵੀਂ ਸਿੱਖਿਆ ਸਿੱਖ ਕੇ ਜਾਇਆ ਕਰੋ, ਕਿਉਂਕਿ ਇਹ ਲੀਲਾ ਜਦੋਂ ਤੁਹਾਡੇ ਜੀਵਨ 'ਚ ਆਏਗੀ ਤਾਂ ਤੁਸੀਂ ਵੀ ਰਾਮ ਜੀ ਦਾ ਇੱਕ ਅੰਸ਼ ਵੰਸ਼ ਬਣ ਕੇ ਚੱਲੋਗੇ। ਅਗਰ ਮੈਂ ਕਹਾਂ ਮੇਰੇ ਤੇ ਰਾਮ ਜੀ ਦੀ ਬੜੀ ਕਿਰਪਾ ਹੈ, ਕਿਉਂ ਕਿਰਪਾ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਸਾਰਿਆਂ ਨੂੰ ਪਤਾ ਹੈ ਕਿ ਰਾਮ ਲੱਲਾ ਦੇ ਮੰਦਿਰ ਦਾ ਉਦਘਾਟਨ ਕਦੋਂ ਹੋਇਆ ਸੀ? ਮੇਰਾ ਜਨਮ ਕਦੋਂ ਹੋਇਆ ਸੀ? 22 ਜਨਵਰੀ।
ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ।
ਤਾਂ ਇੱਕ ਤੇ ਮੈਂ ਇਸੀ ਕਰਕੇ ਆਪਣੇ ਪਟਿਆਲਾ ਸ਼ਹਿਰ ਦੀ ਇੱਕ ਇੱਕ ਸੰਗਤ ਨੂੰ ਇਹ ਬੇਨਤੀ ਕਰਦਾ, ਰਾਮ ਕਿਸੇ ਧਰਮ ਦੇ ਨਹੀਂ, ਰਾਮ ਕਿਸੇ ਜਾਤ ਦੇ ਨਹੀਂ, ਰਾਮ ਸਭ ਦੇ ਹੈ। ਰਾਮ ਨੇ ਸਾਨੂੰ ਇੱਕ ਚੰਗੇ ਸੰਸਕਾਰਾਂ ਨਾਲ ਜੋੜਿਆ ਹੈ। ਅਸੀਂ ਆਪਣੇ ਆਪ ਨੂੰ ਸੰਸਕਾਰਾਂ ਨਾਲ ਜੋੜੀਏ। ਜੇ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ, ਜੇ ਅਸੀਂ ਆਪਣੀ ਜ਼ਿੰਦਗੀ ਦੀ ਤਰੱਕੀ ਚਾਹੁੰਦੇ ਹਾਂ, ਆਪਣਾ ਨਿੱਜ ਭੁੱਲ ਜਾਓ ਕਿਸੇ ਸਮੇਂ ਵਾਸਤੇ। ਸਭ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਿਆ ਕਰੋ ਕਿ ਅਸੀਂ ਸਾਰੇ ਪੰਜਾਬੀ ਹਾਂ ਤੇ ਅਸੀਂ ਸਾਰੇ ਭਾਰਤੀ ਹਾਂ। ਤਾਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰੀ ਸੰਗਤ ਦਾ, ਵਰੁਣ ਜਿੰਦਲ ਜੀ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਧੰਨਵਾਦ।